ਮੇਰਾ ਨਾਮ ਦੀਪ ਕੌਰ ਆ। ਮੈਂ BCA ਦੀ ਪੜ੍ਹਾਈ ਕੀਤੀ ਹੋਈ ਆ। ਅਸੀਂ ਦੋ ਭੈਣਾਂ ਤੇ ਇੱਕ ਭਰਾ ਆ। ਮੇਰੀ ਦੂਜੀ ਭੈਣ ਮੇਰੇ ਨਾਲੋਂ ਵੱਡੀ ਆ ਤੇ ਮੇਰਾ ਭਰਾ ਸਾਡੇ ਨਾਲੋਂ ਛੋਟਾ ਆ। ਮੇਰੇ ਭਰਾ ਦਾ ਸਾਡੇ ਨਾਲੋਂ ਕਾਫੀ ਫਰਕ ਆ। ਮੇਰੀ ਭੈਣ ਨੇ ਸਿਰਫ +2 ਕੀਤੀ ਹੋਈ ਆ। ਉਹ ਪੜ੍ਹਨ 'ਚ ਇੰਨੀ ਹੁਸ਼ਿਆਰ ਨਹੀਂ ਸੀ। ਉਹ +2 ਤੱਕ ਪੜ੍ਹਾਈ ਕਰਕੇ ਹਟ ਗਈ ਸੀ, ਕਿਉਂਕਿ ਉਹਨੂੰ ਪੜ੍ਹਨ ਦਾ ਘੱਟ ਹੀ ਸ਼ੌਂਕ ਸੀ। ਮੇਰੀ ਭੈਣ ਮੰਮੀ ਨਾਲ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ, ਕਿਉਂਕਿ ਮੰਮੀ ਥੋੜ੍ਹੀ ਬਿਮਾਰ ਜਿਹੀ ਰਹਿੰਦੀ ਸੀ। ਮੰਮੀ ਦੇ ਗੋਡੇ ਦੁਖਦੇ ਰਹਿੰਦੇ ਸੀ, ਉਹਦੇ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ ਸੀ। ਇਸ ਕਰਕੇ ਵੱਡੀ ਭੈਣ ਮੰਮੀ ਨਾਲ ਘਰ ਦਾ ਸਾਰਾ ਕੰਮ ਕਰਾਉਂਦੀ ਸੀ ਤੇ ਮੈਨੂੰ ਵੀ ਹਮੇਸ਼ਾ ਕਹਿੰਦੀ ਸੀ ਕਿ ਆਪਣੇ ਕਾਲਜ ਜਾਣ ਤੋਂ ਪਹਿਲਾਂ ਮੇਰੇ ਨਾਲ ਕੰਮ ਕਰਵਾ ਕੇ ਜਾਇਆ ਕਰ। ਪਰ ਮੈਂ ਤਾਂ ਬਹੁਤ ਲੇਟ ਉੱਠਦੀ ਸੀ, ਰਾਤ ਨੂੰ ਮੈਂ ਪੜ੍ਹ ਕੇ ਲੇਟ ਸੌਂਦੀ ਸੀ। ਹੁਣ ਮੇਰੀ BCA ਤਾਂ ਹੋ ਗਈ ਸੀ, ਹੁਣ ਮੈਂ ਅੱਗੇ MCA ਕਰਨ ਲੱਗ ਗਈ ਸੀ। ਮੇਰੀ ਭੈਣ ਇਸ ਗੱਲ ਤੋਂ ਬੜਾ ਜੈਲਸੀ ਫੀਲ ਕਰਦੀ ਸੀ, ਕਹਿ ਦਿੰਦੀ ਸੀ, ਤੂੰ ਐਵੇਂ ਪੜ੍ਹੀ ਜਾਂਦੀ ਆ, ਪੜ੍ਹਾਈ ਦਾ ਕਿਹੜਾ ਅੱਜ ਕੱਲ੍ਹ ਕੋਈ ਮੁੱਲ ਪੈਂਦਾ, ਉਹੀ ਕੋਈ ਘਰ ਦਾ ਕੰਮ ਸਿੱਖ ਲਾ। ਪਰ ਮੈਨੂੰ ਪੜ੍ਹਨ ਦਾ ਬੜਾ ਸ਼ੌਂਕ ਸੀ, ਮੈਨੂੰ ਤਾਂ ਬਸ ਦਿਨ ਰਾਤ ਪੜ੍ਹਾਈ ਦਾ ਹੀ ਲੱਗਾ ਰਹਿੰਦਾ ਸੀ, ਕਿਉਂਕਿ ਮੈਂ ਪੜ੍ਹਨ ਵਿੱਚ ਵੀ ਬੜੀ ਹੁਸ਼ਿਆਰ ਸੀ। ਇੱਕ ਦਿਨ ਸਾਡੇ ਲਈ ਕਿਸੇ ਨੇ ਰਿਸ਼ਤੇ ਲੈ ਕੇ ਆਂਦੇ। ਉਹ ਦੋ ਸਕੇ ਭਰਾ ਸੀ ਤੇ ਦੋ ਸਕੀਆਂ ਭੈਣਾਂ ਦਾ ਹੀ ਰਿਸ਼ਤਾ ਮੰਗਦੇ ਸੀ। ਉਹ ਕਹਿੰਦੇ ਸੀ ਕਿ ਮੁੰਡੇ ਵਿਆਹੁਣੇ ਤੇ ਇੱਕ ਘਰ ਵਿਆਹੁਣੇ ਆ। ਤਾਂ ਵਿਚੋਲਣ ਕਹਿਣ ਲੱਗੀ, ਤੁਹਾਡੀਆਂ ਦੋਵੇਂ ਕੁੜੀਆਂ ਦਾ ਰਿਸ਼ਤਾ ਉੱਥੇ ਕਰ ਦੇਵੋ, ਐਸ਼ ਕਰਨਗੀਆਂ, ਕਿਉਂਕਿ ਦਾਜ ਵਿੱਚ ਉਹਨਾਂ ਨੇ ਕੁਝ ਨਹੀਂ ਲੈਣਾ। ਬਸ ਉਹਨਾਂ ਦੀ ਇਹੀ ਡਿਮਾਂਡ ਆ ਕਿ ਘਰ ਸੰਭਾਲਣ ਵਾਲੀਆਂ ਕੁੜੀਆਂ ਹੋਣ ਤੇ ਦੋ ਸਕੀਆਂ ਭੈਣਾਂ ਹੋਣ, ਕਿਉਂਕਿ ਉਹਨਾਂ ਨੇ ਮੁੰਡੇ ਇੱਕੋ ਘਰ ਵਿਆਹੁਣੇ ਸੀ। ਇੱਕ ਮੁੰਡਾ ਤਾਂ ਖੇਤੀ ਕਰਦਾ ਸੀ ਤੇ ਦੂਜਾ ਮੁੰਡਾ ਮੇਰੇ ਵਾਂਗ ਪੜ੍ਹਦਾ ਸੀ। ਘਰ ਦੇ ਕਹਿੰਦੇ, ਜੋ ਖੇਤੀ ਕਰਦਾ ਉਹਦੇ ਨਾਲ ਵੱਡੀ ਭੈਣ ਦਾ ਰਿਸ਼ਤਾ ਕਰ ਦੇਵਾਂਗੇ ਤੇ ਜਿਹੜਾ ਪੜ੍ਹਦਾ ਤੇ ਉਹਦੇ ਨਾਲ ਛੋਟੀ ਦਾ ਰਿਸ਼ਤਾ ਕਰ ਦੇਵਾਂਗੇ। ਘਰ ਦੇ ਕਹਿੰਦੇ ਪਹਿਲਾਂ ਰਿਸ਼ਤਾ ਵੇਖਾਂਗੇ, ਜੇ ਪਸੰਦ ਆਇਆ ਫਿਰ ਇੱਦਾਂ ਕਰ ਲਵਾਂਗੇ। ਪਰ ਮੈਂ ਇਸ ਵਿਆਹ ਦੇ ਲਈ ਰਾਜ਼ੀ ਨਹੀਂ ਸੀ। ਮੈਂ ਤਾਂ ਸਾਫ਼-ਸਾਫ਼ ਵਿਆਹ ਲਈ ਮਨਾ ਕਰ ਦਿੱਤਾ ਸੀ ਕਿ ਮੈਂ ਤਾਂ ਅਜੇ ਪੜ੍ਹਨਾ ਆ, ਮੈਂ ਅਜੇ ਵਿਆਹ ਨਹੀਂ ਕਰਾਉਣਾ ਚਾਹੁੰਦੀ ਸੀ। ਪਰ ਘਰਦਿਆਂ ਨੇ ਮੇਰੀ ਪੇਸ਼ ਨਾ ਜਾਣ ਦਿੱਤੀ। ਕਹਿਣ ਲੱਗੇ, ਕੋਈ ਗੱਲ ਨਹੀਂ, ਉੱਥੇ ਜਾ ਕੇ ਪੜ੍ਹੀ ਜਾਈਂ, ਜੇ ਰਿਸ਼ਤਾ ਚੰਗਾ ਹੋਇਆ ਤਾਂ ਅਸੀਂ ਕਰ ਹੀ ਦੇਣਾ। ਮੰਮੀ ਕਹਿਣ ਲੱਗੀ ਕਿ ਤੂੰ ਆਪਣੇ ਡੈਡੀ ਵੱਲ ਹੀ ਵੇਖ ਲਾ, ਉਹ ਇਕੱਲਾ ਕਮਾਉਣ ਵਾਲਾ, ਤੇਰਾ ਭਰਾ ਹਜੇ ਛੋਟਾ ਆ ਤੇ ਤੁਹਾਡੀ ਜ਼ਿੰਮੇਵਾਰੀ ਜਿੰਨੀ ਜਲਦੀ ਸਾਡੇ ਸਿਰੋਂ ਲੱਥ ਜਾਵੇ ਉਨੀ ਚੰਗੀ ਆ। ਫਿਰ ਮੈਨੂੰ ਇੱਦਾਂ ਹੋ ਗਿਆ ਕਿ ਮੇਰੇ ਡੈਡੀ ਇਕੱਲੇ ਨੇ ਤੇ ਸਾਡਾ ਦੋਵਾਂ ਭੈਣਾਂ ਦਾ ਵਿਆਹ ਹੋ ਜਾਊਗਾ ਤਾਂ ਉਹਦਾ ਵੀ ਭਾਰ ਹੌਲਾ ਹੋ ਜਾਊਗਾ। ਇਹ ਸੋਚ ਕੇ ਮੈਂ ਵਿਆਹ ਲਈ ਹਾਂ ਕਰ ਦਿੱਤੀ। ਮੇਰੇ ਮਾਮਾ ਜੀ ਤੇ ਮੇਰੇ ਡੈਡੀ ਮੁੰਡੇ ਵਾਲਿਆਂ ਦਾ ਘਰ-ਬਾਰ ਦੇਖਣ ਲਈ ਚਲੇ ਗਏ ਤੇ ਡੈਡੀ ਹੁਣੀ ਆ ਕੇ ਦੱਸਣ ਲੱਗੇ ਕਿ ਉਹਨਾਂ ਦੇ ਮੁੰਡੇ ਬੜੇ ਸੋਹਣੇ ਆ, ਦੋਵੇਂ ਮੁੰਡੇ ਬਿਲਕੁਲ ਇੱਕੋ ਜਿਹੇ ਆ। ਇਹ ਸੁਣ ਕੇ ਸਾਰੇ ਘਰ ਦੇ ਬਹੁਤ ਖੁਸ਼ ਹੋਏ। ਤਾਂ ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਹੁਣ ਉੱਥੇ ਤਾਂ ਤੈਨੂੰ ਮੇਰੇ ਨਾਲ ਕੰਮ ਕਰਾਉਣਾ ਹੀ ਪਿਆ ਕਰਨਾ। ਤਾਂ ਮੈਂ ਆਪਣੀ ਭੈਣ ਨੂੰ ਕਿਹਾ ਕਿ ਵਿਆਹ ਅਜੇ ਹੋਇਆ ਨਹੀਂ, ਤੈਨੂੰ ਕੰਮ ਦੀ ਪਹਿਲਾਂ ਪੈ ਗਈ, ਤੈਨੂੰ ਤਾਂ ਪਹਿਲਾਂ ਹੀ ਕੰਮ ਦਾ ਫਿਕਰ ਪੈ ਗਿਆ। ਕੋਈ ਗੱਲ ਨਹੀਂ ਭੈਣਾ, ਤੇਰੇ ਨਾਲ ਕੰਮ ਮੈਂ ਕਰਾ ਦਿਆ ਕਰਾਂਗੀ, ਤੂੰ ਐਵੇਂ ਨਾ ਕੰਮ ਤੋਂ ਡਰੀ ਜਾ। ਕੰਮ ਚਾਹੇ ਮੈਂ ਕਰੀ ਜਾਵਾਂ, ਪਰ ਮੈਂ ਆਪਣੀ ਪੜ੍ਹਾਈ ਰੈਗੂਲਰ ਰੱਖਣੀ ਆ।
ਇਹ ਗੱਲ ਤਾਂ ਮੈਂ ਮੁੰਡੇ ਵਾਲਿਆਂ ਨਾਲ ਖਾਸ ਤੌਰ 'ਤੇ ਪਹਿਲਾਂ ਕਰਨੀ ਆ ਕਿ ਮੈਂ ਅੱਗੇ ਪੜ੍ਹਾਈ ਕਰਕੇ ਜੋਬ ਕਰਨੀ ਆ। ਇਸ ਤਰ੍ਹਾਂ ਹੀ ਸਾਡਾ ਦੋਵਾਂ ਭੈਣਾਂ ਦਾ ਰਿਸ਼ਤਾ ਉੱਥੇ ਪੱਕਾ ਹੋ ਗਿਆ। ਜਿਸ ਦਿਨ ਸਾਡਾ ਰਿਸ਼ਤਾ ਪੱਕਾ ਹੋਇਆ, ਮਤਲਬ ਜਿਸ ਦਿਨ ਦੇਖ ਦਿਖਾਈ ਹੋਈ, ਉਸ ਦਿਨ ਸਾਨੂੰ ਦੋਵਾਂ ਭੈਣਾਂ ਨੂੰ ਅਲੱਗ-ਅਲੱਗ ਆਪਣੇ ਆਪਣੇ ਘਰ ਵਾਲੇ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਸੀ। ਅਸੀਂ ਇੱਕ ਦੂਜੇ ਨੂੰ ਇਹੀ ਸਵਾਲ ਪੁੱਛੇ ਕਿ ਇਹ ਰਿਸ਼ਤਾ ਜ਼ਬਰਦਸਤੀ ਤਾਂ ਨਹੀਂ ਹੋ ਰਿਹਾ? ਤਾਂ ਮੇਰਾ ਘਰ ਵਾਲਾ ਕਹਿੰਦਾ, ਨਹੀਂ ਨਹੀਂ, ਇਹ ਰਿਸ਼ਤਾ ਮੇਰੀ ਮਰਜ਼ੀ ਨਾਲ ਹੋ ਰਿਹਾ। ਤਾਂ ਮੈਂ ਵੀ ਦੱਸਿਆ ਕਿ ਮੇਰੀ ਵੀ ਮਰਜ਼ੀ ਨਾਲ ਹੀ ਰਿਸ਼ਤਾ ਹੋ ਰਿਹਾ ਆ। ਤੇ ਉਹਨੂੰ ਮੈਂ ਕਿਹਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀ। ਉਹ ਕਹਿੰਦਾ, ਹਾਂਜੀ ਦੱਸੋ। ਤਾਂ ਮੈਂ ਉਹਨੂੰ ਕਿਹਾ ਕਿ ਮੈਂ ਵਿਆਹ ਤੋਂ ਬਾਅਦ ਅੱਗੇ ਪੜ੍ਹਾਈ ਜਾਰੀ ਰੱਖਣਾ ਚਾਹੁੰਦੀ ਹਾਂ, ਕਿਉਂਕਿ ਮੇਰਾ 1 ਸਾਲ ਰਹਿ ਜਾਊਗਾ ਤੇ ਫਿਰ ਮੈਂ ਕੋਈ ਜੋਬ ਕਰਨਾ ਚਾਹੁੰਦੀ ਹਾਂ। ਤਾਂ ਮੇਰਾ ਘਰ ਵਾਲਾ ਕਹਿਣ ਲੱਗਾ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ, ਮੇਰੀ ਵੀ ਪੜ੍ਹਾਈ ਅਜੇ ਚੱਲਦੀ ਆ, ਪਰ ਮੇਰਾ ਬਸ ਹੁਣ BA final ਆ, ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਪੜ੍ਹਾਈ ਕਰਾ ਕੇ ਜੋਬ 'ਤੇ ਲਗਾ ਦੇਵਾਂਗੇ। ਇਹ ਤਾਂ ਸਗੋਂ ਬਹੁਤ ਵਧੀਆ ਗੱਲ ਆ। ਤਾਂ ਮੈਨੂੰ ਬੜੀ ਖੁਸ਼ੀ ਹੋਈ। ਇਸ ਤਰ੍ਹਾਂ ਸਾਡਾ ਦੋਵਾਂ ਭੈਣਾਂ ਦਾ ਸ਼ਗਨ ਹੋ ਗਿਆ ਸੀ ਤੇ ਵਿਆਹ ਅਜੇ 6 ਮਹੀਨੇ ਰੁਕ ਕੇ ਕਰਨਾ ਸੀ, ਕਿਉਂਕਿ ਮੁੰਡੇ ਵਾਲਿਆਂ ਨੇ ਵੀ 100 ਤਿਆਰੀ ਕਰਨੀ ਸੀ ਤੇ ਨਾਲੇ ਮੇਰੇ ਘਰ ਵਾਲੇ ਦੇ ਪੇਪਰ ਵੀ ਖਤਮ ਹੋ ਜਾਣੇ ਸੀ। ਮੇਰੇ ਵੀ ਉਦੋਂ ਹੀ ਪੇਪਰ ਹੋਣੇ ਸੀ। ਇਸ ਕਰਕੇ ਅਸੀਂ ਸਭ ਕੁਝ ਵੇਖਦੇ ਹੋਏ ਵਿਆਹ ਵਿੱਚ 6 ਮਹੀਨੇ ਦਾ ਗੈਪ ਪਾ ਦਿੱਤਾ। ਪਰ ਮੇਰੀ ਮੰਮੀ ਤਾਂ ਚਾਹੁੰਦੀ ਸੀ ਕਿ ਜਲਦੀ ਜਲਦੀ ਵਿਆਹ ਹੋ ਜਾਵੇ। ਤਾਂ ਮੈਂ ਮੰਮੀ ਨੂੰ ਸਮਝਾਇਆ, 6 ਮਹੀਨੇ ਕੋਈ ਜ਼ਿਆਦਾ ਟਾਈਮ ਨਹੀਂ ਹੁੰਦਾ, ਤੁਸੀਂ ਇੰਨੀ ਟੈਨਸ਼ਨ ਨਾ ਲਵੋ, ਇਹ ਤਾਂ ਮਿੰਟਾਂ ਵਿੱਚ ਲੰਘ ਜਾਣੇ, ਸਗੋਂ ਦੀ ਸਾਰੇ ਕੰਮ ਆਰਾਮ ਨਾਲ ਹੋ ਜਾਣਗੇ, ਜਲਦੀ ਜਲਦੀ ਵਿੱਚ ਫਿਰ ਅੱਧੇ ਕੰਮ ਰਹਿ ਜਾਂਦੇ ਆ। ਇਸ ਤਰ੍ਹਾਂ ਮੰਮੀ ਡੈਡੀ ਹੁਣੇ ਤੋਂ ਹੀ ਸਾਡੇ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਗਏ ਸੀ। ਮੇਰੀ ਭੈਣ ਵੀ ਮੈਨੂੰ ਹਰ ਰੋਜ਼ ਕਹਿੰਦੀ ਸੀ ਕਿ ਹੁਣ ਜ਼ਿਆਦਾ ਕਾਲਜ ਨਾ ਜਾਇਆ ਕਰ, ਹੁਣ ਆਪਣਾ ਵਿਆਹ ਨੇੜੇ ਹੀ ਆ, ਇਸ ਕਰਕੇ ਹੁਣ ਇੱਧਰ ਧਿਆਨ ਦੇ। ਪਰ ਮੈਂ ਉਹਦੀ ਕਿਸੇ ਗੱਲ ਵੱਲ ਧਿਆਨ ਨਹੀਂ ਦਿੰਦੀ ਸੀ, ਕਿਉਂਕਿ ਉਹ ਹਮੇਸ਼ਾ ਮੈਨੂੰ ਕਾਲਜ ਜਾਣ ਤੋਂ ਟੋਕਦੀ ਸੀ। ਮੈਨੂੰ ਉਹਦੀ ਇਸ ਗੱਲ 'ਤੇ ਬੜਾ ਗੁੱਸਾ ਆਉਂਦਾ ਸੀ ਕਿ ਉਹ ਆਪ ਤਾਂ ਪੜ੍ਹੀ ਨਹੀਂ ਤੇ ਮੈਨੂੰ ਪੜ੍ਹਨ ਨਹੀਂ ਦਿੰਦੀ। ਉਹ ਹਮੇਸ਼ਾ ਹੀ ਮੇਰੇ ਪੜ੍ਹਨ ਤੋਂ ਜੈਲਸ ਫੀਲ ਕਰਦੀ ਸੀ। ਮੈਂ ਇਸ ਬਾਰੇ ਕਈ ਵਾਰ ਮੰਮੀ ਨੂੰ ਕਹਿੰਦੀ ਤਾਂ ਮੰਮੀ ਕਹਿ ਦਿੰਦੀ, ਚੱਲ ਕੋਈ ਨਾ ਪੁੱਤ, ਉਹਦਾ ਤਾਂ ਸੁਭਾਅ ਹੀ ਆ। ਪਰ ਮੈਨੂੰ ਇੱਦਾਂ ਚੰਗਾ ਨਹੀਂ ਲੱਗਦਾ ਸੀ। ਇਸ ਤਰ੍ਹਾਂ ਹੀ ਕਰਦੇ ਕਰਦੇ 6 ਮਹੀਨੇ ਬੀਤ ਗਏ। ਮੇਰੇ ਤੇ ਮੇਰੇ ਘਰ ਵਾਲੇ ਦੋਵਾਂ ਦੇ ਪੇਪਰ ਹੋ ਚੁੱਕੇ ਸੀ ਤੇ ਹੁਣ ਸਾਡਾ ਵਿਆਹ ਨੇੜੇ ਆ ਗਿਆ ਸੀ। ਅਸੀਂ ਹਰ ਰੋਜ਼ ਸ਼ਹਿਰ ਜਾਂਦੇ ਸੀ। ਮੈਨੂੰ ਬੜਾ ਮਜ਼ਾ ਆਉਂਦਾ ਸੀ ਕਿਉਂਕਿ ਰੋਜ਼-ਰੋਜ਼ ਸ਼ਹਿਰ ਨਵੀਂ-ਨਵੀਂ ਸ਼ਾਪਿੰਗ ਕਰਕੇ ਆਉਂਦੇ ਸੀ। ਅਸੀਂ ਦੋਵਾਂ ਭੈਣਾਂ ਨੇ ਨਵੇਂ-ਨਵੇਂ ਸੂਟ ਬਣਾਏ ਤੇ ਸਾਰਾ ਸਮਾਨ ਵਧੀਆ-ਵਧੀਆ ਲਿਆ। ਇਸ ਤਰ੍ਹਾਂ ਹੀ ਪਤਾ ਹੀ ਨਹੀਂ ਲੱਗਾ ਕਦੋਂ ਵਿਆਹ ਦੇ ਦਿਨ ਨੇੜੇ ਆ ਗਏ। ਵਿਆਹ ਤੋਂ ਇੱਕ ਦਿਨ ਪਹਿਲਾਂ ਜਾਗੋ ਸੀ। ਜਾਗੋ ਵਾਲੇ ਦਿਨ ਅਸੀਂ ਬਹੁਤ ਇੰਜੋਏ ਕੀਤਾ। ਇੱਕ ਮਾਂ-ਪਿਓ ਨਾਲੋਂ ਵਿਛੜਨ ਦਾ ਦੁੱਖ ਵੀ ਸੀ, ਦੂਜਾ ਇਹ ਵੀ ਸੀ ਕਿ ਚੱਲ ਉਹਨਾਂ ਦੀ ਜ਼ਿੰਮੇਵਾਰੀ ਪੂਰੀ ਹੋ ਜਾਊਗੀ। ਇਸ ਤਰ੍ਹਾਂ ਹੀ ਅਸੀਂ ਦੋਵੇਂ ਭੈਣਾਂ ਨੇ ਇੱਕ ਦੂਜੇ ਤੋਂ ਵੱਧ ਕੇ ਵਧੀਆ ਲਹਿੰਗੇ ਲਏ। ਮੈਂ ਆਪਣੀ ਭੈਣ ਨੂੰ ਕਿਹਾ ਕਿ ਆਪਾਂ ਇੱਕੋ ਜਿਹੇ ਲਹਿੰਗੇ ਪਾਉਣੇ ਆ, ਪਰ ਉਹਨੂੰ ਤਾਂ ਮੇਰੀ ਪਸੰਦ ਪਸੰਦ ਹੀ ਨਹੀਂ ਸੀ। ਉਹ ਤਾਂ ਹੋਰ ਹੀ ਪੁਰਾਣੇ ਜਿਹੇ ਰਿਵਾਜ਼ ਦਾ ਲਹਿੰਗਾ ਲਿਆਈ, ਪਰ ਮੈਂ ਤਾਂ ਲੇਟੈਸਟ ਲਹਿੰਗਾ ਲਿਆ, ਕਿਉਂਕਿ ਮੈਂ ਜ਼ਿਆਦਾ ਪੜ੍ਹੀ ਲਿਖੀ ਸੀ ਅਤੇ ਮੇਰੀ ਪਸੰਦ ਵੀ ਵਧੀਆ ਸੀ। ਅਤੇ ਮੇਰੀ ਭੈਣ ਘਰ ਵਿੱਚ ਰਹਿਣ ਕਰਕੇ ਉਹਦੀ ਪਸੰਦ ਵੀ ਥੋੜ੍ਹੀ ਢਿੱਲੀ ਜਿਹੀ ਸੀ। ਉਹ ਥੋੜ੍ਹੇ ਪੁਰਾਣੇ ਰਿਵਾਜ਼ ਦੀਆਂ ਚੀਜ਼ਾਂ ਜ਼ਿਆਦਾ ਪਸੰਦ ਕਰਦੀ ਸੀ। ਇਸ ਤਰ੍ਹਾਂ ਹੀ ਸਾਡਾ ਵਿਆਹ ਬਹੁਤ ਵਧੀਆ ਹੋ ਗਿਆ ਸੀ।
ਅਸੀਂ ਦੋਵੇਂ ਭੈਣਾਂ ਸਹੁਰੇ ਘਰ ਚਲੀਆਂ ਗਈਆਂ ਸੀ। ਸਾਡੇ ਸਹੁਰੇ ਘਰ 'ਚ ਮੇਰਾ ਘਰ ਵਾਲਾ ਤੇ ਜੀਜਾ ਸੀ ਤੇ ਇੱਕ ਸੱਸ ਸਹੁਰਾ ਸੀ ਤੇ ਇੱਕ ਸਾਡੀ ਨਨਾਣ ਸੀ ਜੋ ਕਿ ਅਜੇ ਕੁਆਰੀ ਸੀ। ਇਸ ਤਰ੍ਹਾਂ ਹੀ ਸਾਰਾ ਪਰਿਵਾਰ ਵਧੀਆ ਸੀ। ਮੇਰੇ ਘਰ ਵਾਲੇ ਦਾ ਨਾਮ ਪਾਲ ਆ ਤੇ ਮੇਰੀ ਦੂਜੀ ਭੈਣ ਦੇ ਘਰ ਵਾਲੇ ਜਾਣੀ ਮੇਰੇ ਜੀਜੇ ਦਾ ਨਾਮ ਰਾਜ ਆ। ਜਿਸ ਦਿਨ ਅਸੀਂ ਮਿੱਠੀਆਂ ਰੋਟੀਆਂ ਲਾਉਣੀਆਂ ਸੀ, ਜਾਣੀ ਕਿ ਚੌਂਕੇ ਚੜ੍ਹਨਾ ਸੀ, ਉਸ ਦਿਨ ਮੇਰੀ ਭੈਣ ਕਹਿਣ ਲੱਗੀ ਕਿ ਸਾਰੀ ਤਿਆਰੀ ਤੂੰ ਕਰ। ਮੈਂ ਉਹਨੂੰ ਕਿਹਾ ਕਿ ਆਟਾ ਤੂੰ ਗੁੰਨ੍ਹ ਦੇ, ਰੋਟੀਆਂ ਮੈਂ ਬਣਾ ਦਊਂਗੀ। ਤੇ ਉਹ ਕਹਿਣ ਲੱਗੀ, ਨਹੀਂ, ਤੂੰ ਆਪਣੀਆਂ ਰੋਟੀਆਂ ਬਣਾ ਤੇ ਮੈਂ ਆਪਣੀ ਅੱਡ ਬਣਾਉਂਗੀ। ਤਾਂ ਮੈਂ ਉਹਨੂੰ ਕਿਹਾ, ਤੂੰ ਇੱਥੇ ਵੀ ਸ਼ਰੀਕੇਬਾਜ਼ੀ ਸ਼ੁਰੂ ਕਰ ਦਿੱਤੀ, ਇੱਥੇ ਤਾਂ ਆਪਣਾ ਸਹੁਰਾ ਘਰ ਆ ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਸ ਤਰ੍ਹਾਂ ਇੱਕ ਦੂਜੇ ਨਾਲ ਸ਼ਰੀਕਾ ਕਰਦੀਆਂ ਨੇ ਤਾਂ ਉਹ ਕੀ ਸੋਚਣਗੇ? ਇਸ ਕਰਕੇ ਚੁੱਪ ਕਰਕੇ ਤੂੰ ਆਟਾ ਗੁੰਨ ਤੇ ਮੈਂ ਰੋਟੀਆਂ ਬਣਾ ਦਿੰਨੀ ਆ, ਤਾਂ ਕਿ ਸਭ ਨੂੰ ਇਹ ਲੱਗੇ ਕਿ ਆਪਾਂ ਦੋਵੇਂ ਭੈਣਾਂ ਰਲ ਮਿਲ ਕੇ ਕੰਮ ਕਰਦੀਆਂ ਤੇ ਇਸ ਨਾਲ ਆਪਣੇ ਮੰਮੀ ਡੈਡੀ ਦਾ ਵੀ ਨਾਮ ਰੌਸ਼ਨ ਹੋਊਗਾ। ਪਰ ਉਹ ਮੇਰੀ ਗੱਲ ਕਿੱਥੇ ਮੰਨਦੀ ਸੀ, ਉਹਨੂੰ ਤਾਂ ਬਸ ਇਹ ਸੀ ਕਿ ਇਹਦੇ ਤੋਂ ਕੰਮ ਨਹੀਂ ਹੋਣਾ ਤੇ ਮੈਂ ਇਹਦਾ ਕੋਈ ਕੰਮ ਨਹੀਂ ਕਰਨਾ। ਇਸ ਤਰ੍ਹਾਂ ਹੀ ਜਦੋਂ ਅਸੀਂ ਪੇਕੇ ਮਿਲਣ ਗਈਆਂ ਤਾਂ ਮੈਂ ਆਪਣੀ ਮੰਮੀ ਨੂੰ ਦੱਸਿਆ ਕਿ ਦੀਦੀ ਉੱਥੇ ਵੀ ਮੇਰੇ ਨਾਲ ਇਦਾਂ ਹੀ ਕਰਦੀ ਆ। ਮੰਮੀ ਕਹਿਣ ਲੱਗੀ, ਤੁਸੀਂ ਦੋਵੇਂ ਭੈਣਾਂ ਰਲ ਕੇ ਰਿਹਾ ਕਰੋ ਤਾਂ ਕਿ ਅਗਲੇ ਨੂੰ ਵੀ ਇਦਾਂ ਹੋਵੇ ਕਿ ਦੋਨਾਂ ਭੈਣਾਂ ਦਾ ਰਿਸ਼ਤਾ ਲਿਆ ਸੀ ਤੇ ਇਹ ਰਲ ਕੇ ਰਹਿੰਦੀਆਂ ਨੇ। ਉਹਨਾਂ ਨੇ ਵੀ ਇਸੇ ਕਰਕੇ ਮੁੰਡੇ ਇੱਕ ਘਰ ਵਿਆਹੇ ਆ ਕਿ ਚੱਲ ਅੱਡੋ ਅੱਡ ਨਹੀਂ ਹੋਣਗੇ, ਪਰ ਤੁਸੀਂ ਇਦਾਂ ਦਾ ਕੁਝ ਨਾ ਕਰਿਓ ਜਿਸ ਕਰਕੇ ਆਪਣਾ ਨਾਂ ਬਦਨਾਮ ਹੋ ਜਾਏ, ਨਹੀਂ ਤਾਂ ਅਗਲਾ ਕਹੂ ਦੋਵਾਂ ਭੈਣਾਂ ਦੀ ਵੀ ਨਹੀਂ ਬਣਦੀ। ਤਾਂ ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਭੈਣ ਨੂੰ ਸਮਝਾਓ, ਮੈਂ ਤਾਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਅਸੀਂ ਦੋਵੇਂ ਭੈਣਾਂ ਰਲ ਕੇ ਰਹੀਏ, ਪਰ ਇਹ ਉਹੀ ਪੜ੍ਹਾਈ ਵਾਲੀ ਜੈਲਸੀ ਮੇਰੇ ਨਾਲ ਉੱਥੇ ਵੀ ਕਰਦੀ ਰਹਿੰਦੀ ਆ ਤੇ ਮੈਨੂੰ ਕਹਿੰਦੀ ਰਹਿੰਦੀ ਕਿ ਆਪਣਾ ਪੜ੍ਹਨ ਨਾ ਲੱਗ, ਚੁੱਪ ਕਰਕੇ ਆਪਣੇ ਹਿੱਸੇ ਦਾ ਕੰਮ ਕਰ ਤੇ ਮੈਂ ਆਪਣੇ ਹਿੱਸੇ ਦਾ ਕਰੂੰਗੀ। ਤੇ ਕਿੱਥੇ ਜੇ ਅਸੀਂ ਰਲ ਮਿਲ ਕੇ ਕੰਮ ਕਰਦੀਆਂ ਤਾਂ ਅਗਲੇ ਨੇ ਵੀ ਦੇਖਣਾ ਕਿ ਹਾਂ ਦੋਵੇਂ ਭੈਣਾਂ ਰਲ ਮਿਲ ਕੇ ਹੱਸ ਖੇਡ ਕੇ ਰਹਿੰਦੀਆਂ ਨੇ, ਪਰ ਇਹ ਤਾਂ ਉੱਥੇ ਵੀ ਮੇਰੀ ਪੜ੍ਹਾਈ ਨੂੰ ਲੈ ਕੇ ਜਿੱਦ ਕਰੀ ਜਾਂਦੀ ਰਹਿੰਦੀ ਆ। ਮੰਮੀ ਨੇ ਭੈਣ ਨੂੰ ਬਹੁਤ ਸਮਝਾਇਆ, ਪਰ ਉਹ ਕਿੱਥੇ ਸਮਝਣ ਵਾਲੀ ਸੀ। ਉਹ ਕਹਿਣ ਲੱਗੀ, ਮੰਮੀ ਤੁਹਾਨੂੰ ਇਹਨੂੰ ਸਮਝਾਉਣਾ ਚਾਹੀਦਾ ਕਿ ਹੁਣ ਤਾਂ ਪੜ੍ਹਾਈ ਦਾ ਖਹਿੜਾ ਛੱਡ ਦੇ ਤੇ ਆਪਣੇ ਘਰ ਦੇ ਕੰਮਾਂ ਵੱਲ ਧਿਆਨ ਦਿਆ ਕਰੇ, ਕਿਉਂਕਿ ਹੁਣ ਇਹਦੀ ਜ਼ਿੰਮੇਵਾਰੀ ਵੱਧ ਗਈ ਆ। ਮੇਰੀ ਸੱਸ ਵੀ ਇਹੀ ਚਾਹੁੰਦੀ ਸੀ ਕਿ ਮੈਂ ਪੜ੍ਹੀ ਲਿਖੀ ਹੋਈ ਹਾਂ ਤੇ ਮੈਂ ਸਾਰੀ ਪੜ੍ਹਾਈ ਕੰਪਲੀਟ ਕਰਕੇ ਕੋਈ ਜੋਬ ਵੇਖ ਲਵਾਂ। ਜੋ ਵੀ ਕੋਈ ਪਿੰਡ ਵਿੱਚੋਂ ਵੇਖਣ ਆਉਂਦਾ, ਸਾਰੇ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਕਹਿ ਦਿੰਦੇ ਸੀ ਕਿ ਤੁਹਾਡੀ ਦੋਵਾਂ ਦੀ ਜੋੜੀ ਬਹੁਤ ਵਧੀਆ। ਤਾਂ ਉਦੋਂ ਵੀ ਮੇਰੀ ਭੈਣ ਮੇਰੇ ਤੇ ਖਿਝ ਜਾਂਦੀ ਸੀ। ਉਹ ਮੈਨੂੰ ਕਹਿੰਦੀ ਰਹਿੰਦੀ ਸੀ, ਤੂੰ ਕਿਹੜਾ ਕੋਈ ਇੰਨਾ ਜ਼ਿਆਦਾ ਕੰਮ ਕਰਦੀ ਆ, ਤੂੰ ਤਾਂ ਸੱਜਣ ਧੱਜਣ ਤੇ ਰਹਿੰਦੀ ਆ, ਇਸੇ ਕਰਕੇ ਤੂੰ ਮੇਰੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਆ। ਤਾਂ ਮੈਂ ਆਪਣੀ ਭੈਣ ਨੂੰ ਕਿਹਾ, ਤੂੰ ਐਵੇਂ ਨਾ ਇੱਦਾਂ ਦੀਆਂ ਗੱਲਾਂ ਕਰਿਆ ਕਰ। ਤਾਂ ਉਹ ਕਹਿੰਦੀ, ਮੈਨੂੰ ਪਤਾ, ਤਾਂ ਹੀ ਤੈਨੂੰ ਸਾਰੇ ਸੋਹਣੀ ਸੋਹਣੀ ਕਹਿੰਦੇ ਆ, ਤਾਂ ਹੀ ਮੈਨੂੰ ਕੋਈ ਸੋਹਣੀ ਨਹੀਂ ਕਹਿੰਦਾ। ਤਾਂ ਮੈਂ ਉਹਨੂੰ ਕਿਹਾ ਕਿ ਤੁਹਾਡੀ ਜੋੜੀ ਵੀ ਬਹੁਤ ਸੋਹਣੀ ਆ, ਕਿਹਨੇ ਕਿਹਾ ਕਿ ਤੁਹਾਡੀ ਜੋੜੀ ਸੋਹਣੀ ਨਹੀਂ ਲੱਗਦੀ? ਜੇ ਤੁਸੀਂ ਸੋਹਣੇ ਸੀ ਤਾਂ ਹੀ ਤੁਹਾਨੂੰ ਜੀਜਾ ਜੀ ਨੇ ਪਸੰਦ ਕੀਤਾ। ਪਰ ਮੇਰੀ ਭੈਣ ਤਾਂ ਆਪਣੀ ਗੱਲ ਹੀ ਸਿੱਧੀ ਰੱਖਦੀ ਸੀ, ਉਹ ਮੇਰੀ ਗੱਲ ਕਿੱਥੇ ਸੁਣਦੀ ਸੀ।
ਇਸ ਤਰ੍ਹਾਂ ਹੀ ਸਾਡਾ ਟਾਈਮ ਲੰਘੀ ਜਾਂਦਾ ਸੀ। ਜਦੋਂ ਮੇਰੀ ਭੈਣ ਮੈਨੂੰ ਕੁਝ ਕਹਿ ਦਿੰਦੀ ਸੀ ਤਾਂ ਮੈਂ ਚੁੱਪ ਕਰ ਜਾਂਦੀ ਸੀ। ਮੇਰੇ ਘਰ ਵਾਲੇ ਪਾਲ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਸਾਡੀ ਦੋਵਾਂ ਦੀ ਆਪਸ ਵਿੱਚ ਥੋੜ੍ਹੀ ਅਣਬਣ ਰਹਿੰਦੀ ਆ। ਉਹ ਇੱਕ ਦਿਨ ਮੈਨੂੰ ਪੁੱਛਣ ਲੱਗ ਪਏ ਕਿ ਭੈਣਾਂ ਦੀ ਤਾਂ ਇੰਨੀ ਬਣਦੀ ਹੁੰਦੀ ਆ ਤੇ ਤੁਹਾਡੀ ਤਾਂ ਘੱਟ ਹੀ ਬਣਦੀ। ਤਾਂ ਮੈਂ ਉਹਨੂੰ ਕਿਹਾ ਕਿ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਉਹ ਤਾਂ ਬਸ ਭੈਣ ਦਾ ਸੁਭਾਅ ਹੀ ਇੱਦਾਂ ਦਾ, ਉਹ ਮੈਨੂੰ ਥੋੜ੍ਹਾ ਭੱਜ ਕੇ ਪੈ ਜਾਂਦੀ ਆ, ਪਰ ਉੱਦਾਂ ਮੇਰਾ ਬਹੁਤ ਮੋਹ ਕਰਦੀ ਆ। ਪਰ ਫਿਰ ਵੀ ਪਾਲ ਨੂੰ ਸ਼ੱਕ ਤਾਂ ਹੈਗਾ ਹੀ ਸੀ ਕਿ ਜ਼ਰੂਰ ਕੋਈ ਗੱਲ ਆ। ਪਰ ਮੈਂ ਉਹਨੂੰ ਵੀ ਕੀ ਦੱਸਦੀ ਕਿ ਮੇਰੀ ਭੈਣ ਮੇਰੀ ਪੜ੍ਹਾਈ ਤੋਂ ਜੈਲਸੀ ਕਰਦੀ ਆ। ਇੱਕ ਦਿਨ ਜਦੋਂ ਮੈਂ ਸੁੱਤੀ ਉੱਠੀ ਤਾਂ ਮੈਂ ਵੇਖਿਆ ਕਿ ਮੇਰੀ ਭੈਣ ਨੇ ਸਿਰਫ ਆਪਣੀ ਤੇ ਆਪਣੇ ਘਰ ਵਾਲੇ ਤੇ ਮੇਰੇ ਸਹੁਰੇ ਦੀ ਚਾਹ ਬਣਾਈ ਸੀ, ਉਹਨੇ ਮੇਰੀ ਤੇ ਪਾਲ ਦੀ ਚਾਹ ਨਹੀਂ ਬਣਾਈ ਸੀ। ਜਦੋਂ ਮੈਂ ਜਾ ਕੇ ਰਸੋਈ ਵਿੱਚ ਇਹ ਚੀਜ਼ ਵੇਖੀ ਤਾਂ ਮੈਂ ਆਪਣੀ ਭੈਣ ਨੂੰ ਪੁੱਛਿਆ ਤਾਂ ਮੇਰੀ ਭੈਣ ਮੈਨੂੰ ਕਹਿਣ ਲੱਗੀ, ਆਪਣੀ ਆਪ ਬਣਾ, ਮੈਂ ਤੇਰੀ ਨੌਕਰ ਨਹੀਂ ਰੱਖੀ ਜੋ ਚੁੱਪ ਕਰਕੇ ਖਾ ਪੀ ਕੇ ਕਾਲਜ ਚਲੀ ਜਾਂਦੀ ਆ। ਜਦੋਂ ਇਹ ਗੱਲ ਮੇਰੀ ਸੱਸ ਨੂੰ ਪਤਾ ਲੱਗੀ ਕਿ ਚਾਹ ਸਾਡੇ ਜੋਗੀ ਨਹੀਂ ਬਣਾਈ ਤਾਂ ਉਹ ਮੇਰੀ ਭੈਣ ਨੂੰ ਪੁੱਛਣ ਲੱਗੀ ਤਾਂ ਮੇਰੀ ਭੈਣ ਨੇ ਉਹਨੂੰ ਕਿਹਾ ਕਿ ਚਾਹ ਘੱਟ ਗਈ, ਚੱਲ ਕੋਈ ਗੱਲ ਨਹੀਂ, ਆਪੇ ਬਣਾ ਲੂ। ਤਾਂ ਮੇਰੀ ਸੱਸ ਕਹਿੰਦੀ ਠੀਕ ਆ। ਮੈਨੂੰ ਪਤਾ ਸੀ ਉਹਨੇ ਸਾਡੀ ਚਾਹ ਜਾਣਬੁੱਝ ਕੇ ਨਹੀਂ ਬਣਾਈ। ਚਲੋ ਫਿਰ ਮੈਂ ਆਪਣੀ ਚਾਹ ਚੁੱਪਚਾਪ ਕਰਕੇ ਬਣਾ ਲਈ। ਚਲੋ ਫਿਰ ਮੈਂ ਆਪਣੀ ਚਾਹ ਚੁੱਪ ਕਰਕੇ ਬਣਾ ਲਈ। ਮੈਂ ਉਹਦੇ ਨਾਲ ਕੋਈ ਬਹਿਸ ਨਾ ਕੀਤੀ। ਇਸ ਤਰ੍ਹਾਂ ਹੀ ਉਹ ਰੋਜ਼-ਰੋਜ਼ ਨਵੀਆਂ ਗੱਲਾਂ ਕਰਦੀ ਰਹਿੰਦੀ ਸੀ। ਕਦੇ-ਕਦੇ ਉਹ ਸਾਡੀ ਰੋਟੀ ਵੀ ਨਹੀਂ ਬਣਾਉਂਦੀ ਸੀ, ਕਿਉਂਕਿ ਮੈਂ ਵੀ ਕਾਲਜ ਜਾਂਦੀ ਸੀ ਤੇ ਪਾਲ ਵੀ ਕਾਲਜ ਜਾਂਦੇ ਸੀ। ਮੈਂ ਘਰ ਦਾ ਸਾਰਾ ਕੰਮ ਨਾਲ ਕਰਵਾਉਂਦੀ ਸੀ, ਝਾੜੂ ਪੋਚਾ, ਕੱਪੜੇ ਵੀ ਧੋ ਕੇ ਜਾਂਦੀ ਸੀ, ਇਕੱਲੀ ਰੋਟੀ ਰਹਿ ਜਾਂਦੀ ਸੀ, ਉਹ ਰੋਟੀ ਵੀ ਸਾਡੀ ਨਹੀਂ ਬਣਾਉਂਦੀ ਸੀ। ਤੇ ਹੌਲੀ-ਹੌਲੀ ਮੇਰੇ ਸੱਸ ਸਹੁਰੇ ਨੂੰ ਵੀ ਇਹ ਗੱਲ ਦਾ ਪਤਾ ਲੱਗ ਗਿਆ ਸੀ, ਕਿਉਂਕਿ ਮੇਰੀ ਭੈਣ ਇਹੋ ਜਿਹੀਆਂ ਹਰਕਤਾਂ ਕਰਦੀ ਸੀ। ਮੇਰੀ ਸੱਸ ਨੂੰ ਲੱਗਾ ਕਿ ਅਸੀਂ ਕਿਸੇ ਗੱਲ ਪਿੱਛੇ ਲੜ ਪਈਆਂ ਹੋਵਾਂਗੇ, ਇਸ ਕਰਕੇ ਉਹ ਸਾਡੀ ਰੋਟੀ ਨਹੀਂ ਬਣਾਉਂਦੀ। ਇੱਕ ਦਿਨ ਮੇਰੀ ਸੱਸ ਨੇ ਬਿਠਾ ਕੇ ਕਹਿ ਦਿੱਤਾ ਕਿ ਜੇ ਤੁਸੀਂ ਇਸ ਤਰ੍ਹਾਂ ਕਰਨਾ ਤਾਂ ਮੈਂ ਤੁਹਾਡੇ ਭਾਂਡੇ ਅਲੱਗ-ਅਲੱਗ ਕਰ ਦੇਣੇ ਆ। ਤਾਂ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਤਾਂ ਮੇਰੀ ਭੈਣ ਤਾਂ ਬਿਲਕੁਲ ਹੀ ਭੋਲੀ ਬਣ ਗਈ। ਉਹ ਕਹਿਣ ਲੱਗੀ, ਮੰਮੀ, ਉਹ ਤਾਂ ਮੈਂ ਥੋੜ੍ਹਾ ਜਿਹਾ ਇਹਦੇ ਨਾਲ ਗੁੱਸੇ ਹੋ ਗਈ ਸੀ, ਇਹਨੇ ਮੇਰੀ ਕੋਈ ਗੱਲ ਨਹੀਂ ਮੰਨੀ ਸੀ, ਇਸ ਕਰਕੇ ਮੈਂ ਰੋਟੀ ਬਣਾਉਣੀ ਛੱਡ ਦਿੱਤੀ ਸੀ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਤੁਸੀਂ ਟੈਨਸ਼ਨ ਨਾ ਲਵੋ, ਆਪਾਂ ਸਾਰਾ ਪਰਿਵਾਰ ਮਿਲ ਕੇ ਹੀ ਰਹਾਂਗੇ। ਪਰ ਫਿਰ ਵੀ ਉਹ ਦਿਲ ਵਿੱਚ ਮੇਰੇ ਨਾਲ ਖਾਰ ਰੱਖਦੀ ਸੀ। ਪਤਾ ਨਹੀਂ ਕਿਉਂ ਉਹ ਮੇਰੀ ਭੈਣ ਹੋ ਕੇ ਵੀ ਮੇਰੇ ਨਾਲ ਬੇਗਾਨਿਆਂ ਵਾਂਗੂ ਵਿਵਹਾਰ ਕਰਦੀ ਸੀ। ਪਰ ਮੇਰੇ ਜੀਜੇ ਦਾ ਸੁਭਾਅ ਬੜਾ ਵਧੀਆ ਸੀ, ਉਹ ਮੇਰਾ ਵੀ ਆਪਣੀਆਂ ਨਿੱਕੀਆਂ ਭੈਣਾਂ ਵਾਂਗ ਮੋਹ ਕਰਦਾ ਸੀ। ਇੱਕ ਦਿਨ ਮੈਂ ਘਰ ਲੇਟ ਆਈ ਤਾਂ ਪਾਲ ਮੇਰੇ ਨਾਲ ਲੜਨ ਲੱਗ ਪਏ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤਾਂ ਪਾਲ ਕਹਿਣ ਲੱਗੇ, ਜੇ ਕਾਲਜ ਜਾਣਾ ਹੁੰਦਾ ਤਾਂ ਆਪਣਾ ਟਾਈਮ ਸਿਰ ਘਰ ਆਇਆ ਕਰ। ਜਦੋਂ ਮੈਂ ਆਪਣੀ ਭੈਣ ਵੱਲ ਵੇਖਿਆ ਤਾਂ ਉਹ ਥੋੜ੍ਹਾ ਥੋੜ੍ਹਾ ਮੁਸਕਰਾ ਰਹੀ ਸੀ। ਮੈਨੂੰ ਸਮਝ ਲੱਗ ਗਈ ਕਿ ਮੇਰੀ ਭੈਣ ਨੇ ਜ਼ਰੂਰ ਪਾਲ ਨੂੰ ਕੁਝ ਕਿਹਾ, ਇਸ ਕਰਕੇ ਉਹ ਇੱਦਾਂ ਕਰ ਰਹੇ ਆ। ਪਰ ਪਤਾ ਨਹੀਂ ਇਹ ਮੇਰਾ ਵਹਿਮ ਹੀ ਸੀ ਜਾਂ ਫਿਰ ਸੱਚੀ ਹੀ ਉਹਨੇ ਮੇਰੇ ਘਰ ਵਾਲੇ ਨੂੰ ਕੁਝ ਕਿਹਾ ਸੀ। ਮਤਲਬ ਜਦੋਂ ਪਾਲ ਮੈਨੂੰ ਥੋੜ੍ਹਾ ਜਿਹਾ ਬੋਲ ਰਹੇ ਸੀ ਤਾਂ ਉਹ ਖੁਸ਼ ਹੋ ਰਹੀ ਸੀ, ਉਹਨੂੰ ਖੁਸ਼ੀ ਮਿਲ ਰਹੀ ਸੀ ਮੈਨੂੰ ਦੁੱਖ ਵਿੱਚ ਦੇਖ ਕੇ। ਮੈਂ ਹੁਣ ਆਪਣੀ ਸਾਰੀ ਪੜ੍ਹਾਈ ਪੂਰੀ ਕਰ ਲਈ ਸੀ। ਹੁਣ ਮੈਂ ਬਸ ਕੋਈ ਪ੍ਰਾਈਵੇਟ ਜੋਬ ਵੇਖਦੀ ਸੀ, ਕਿਉਂਕਿ ਸਰਕਾਰੀ ਜੋਬ ਲੱਗਣ ਲਈ ਪਹਿਲਾਂ ਪ੍ਰਾਈਵੇਟ ਐਕਸਪੀਰੀਅੰਸ ਦਾ ਹੋਣਾ ਜ਼ਰੂਰੀ ਆ। ਪਾਲ ਮੈਨੂੰ ਕਹਿੰਦੇ, ਆਪਾਂ ਇੱਕ ਸਕੂਲ ਵਿੱਚ ਹੀ ਜੋਬ ਵੇਖਾਂਗੇ, ਆਪਾਂ ਨੂੰ ਜਾਣ ਆਉਣ ਦਾ ਸੌਖਾ ਹੋ ਜਾਇਆ ਕਰੂਗਾ। ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਪਾਲ ਹੁਣ ਮਾੜੀ ਮਾੜੀ ਗੱਲ 'ਤੇ ਮੇਰੇ ਨਾਲ ਲੜਨ ਲੱਗ ਜਾਂਦੇ ਸੀ। ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਸੀ। ਕਦੇ-ਕਦੇ ਮੈਨੂੰ ਇਹ ਸ਼ੱਕ ਪੈਂਦਾ ਰਹਿੰਦਾ ਸੀ ਕਿ ਕਿਤੇ ਮੇਰੀ ਭੈਣ ਤਾਂ ਇਹਨਾਂ ਦੇ ਕੰਨ ਨਹੀਂ ਭਰਦੀ। ਇੱਕ ਦਿਨ ਅਸੀਂ ਸਾਰਾ ਪਰਿਵਾਰ ਬੈਠੇ ਸੀ ਤਾਂ ਨੌਕਰੀ ਦੀਆਂ ਗੱਲਾਂ ਕਰ ਰਹੇ ਸੀ, ਤਾਂ ਮੇਰੀ ਭੈਣ ਕਹਿਣ ਲੱਗ ਪਈ ਕਿ ਅੱਜ ਕੱਲ੍ਹ ਨੌਕਰੀ ਮਿਲਣੀ ਕਿਹੜਾ ਸੌਖੀ ਆ, ਨਾਲੇ ਪ੍ਰਾਈਵੇਟ ਨੌਕਰੀ ਕਰਨ ਦਾ ਕੀ ਫਾਇਦਾ, ਆਪਣੇ ਇੰਨੀ ਜ਼ਮੀਨ ਜਾਇਦਾਦ ਆ ਤੇ ਆਪਾਂ 5-6 ਹਜ਼ਾਰ ਰੁਪਏ ਦਾ ਕੀ ਕਰਨਾ, ਸਾਰਾ ਦਿਨ ਭਕਾਈ ਕਰਕੇ ਮਸਾਂ ਹੀ ਪ੍ਰਾਈਵੇਟ ਜੋਬ 'ਤੇ 5-6 ਹਜ਼ਾਰ ਰੁਪਇਆ ਬਣਦਾ। ਇਸ ਤਰ੍ਹਾਂ ਹੀ ਮੇਰੀ ਸੱਸ ਕਹਿਣ ਲੱਗੀ, ਪੁੱਤ 5-6 ਹਜ਼ਾਰ ਰੁਪਏ ਦੀ ਗੱਲ ਨਹੀਂ, ਗੱਲ ਤਾਂ ਇਹ ਆ ਕਿ ਬੰਦਾ ਆਪਣੇ ਪੈਰਾਂ ਸਿਰ ਖੜ੍ਹਾ ਹੋ ਜਾਂਦਾ, ਚਾਰ ਪੈਸੇ ਆਪ ਕਮਾਉਣ ਲੱਗ ਜਾਂਦਾ, ਬੰਦੇ ਦਾ ਖਰਚਾ ਉੱਪਰੋਂ ਉੱਪਰੋਂ ਚੱਲਣ ਲੱਗ ਪੈਂਦਾ, ਕਿਉਂਕਿ ਕੱਲ੍ਹ ਨੂੰ ਬੱਚੇ ਵੀ ਹੋਣੇ ਆ। ਜੇ ਬੰਦਾ ਆਪ ਪੜ੍ਹਿਆ ਲਿਖਿਆ ਹੋਊ ਤਾਂ ਉਹਨੂੰ ਆਪਣੇ ਬੱਚੇ ਪੜ੍ਹਾਉਣੇ ਵੀ ਸੌਖੇ ਹੋ ਜਾਂਦੇ ਆ। ਤਾਂ ਇਹ ਗੱਲ ਸੁਣ ਕੇ ਮੇਰੀ ਭੈਣ ਹੋਰ ਸੜ ਗਈ, ਤਾਂ ਉਹ ਕਹਿਣ ਲੱਗੀ ਕਿ ਮੰਮੀ, ਇਹਦਾ ਮਤਲਬ ਤੁਸੀਂ ਮੈਨੂੰ ਅਨਪੜ੍ਹ ਕਹਿ ਰਹੇ ਹੋ? ਤਾਂ ਮੰਮੀ ਕਹਿੰਦੀ, ਮੈਂ ਤੈਨੂੰ ਕਦੋਂ ਅਨਪੜ੍ਹ ਕਿਹਾ? ਮੈਂ ਤਾਂ ਇਹ ਕਿਹਾ ਕਿ ਜਿਹੜਾ ਬੰਦਾ ਪੜ੍ਹਿਆ ਹੋਇਆ ਉਹਨੂੰ ਤਾਂ ਅੱਗੇ ਜੋਬ ਕਰਨੀ ਹੀ ਚਾਹੀਦੀ ਆ, ਚੱਲ ਜੋ ਬੰਦਾ ਨਹੀਂ ਪੜ੍ਹਿਆ ਉਹ ਆਪਣੇ ਘਰ ਦਾ ਕੰਮ ਕਰੇ। ਮੈਂ ਫੋਨ 'ਤੇ ਆਪਣੀ ਮੰਮੀ ਨੂੰ ਇਹ ਗੱਲ ਕਹਿੰਦੀ ਰਹਿੰਦੀ ਸੀ ਕਿ ਤੁਸੀਂ ਬੜੀ ਵੱਡੀ ਗਲਤੀ ਕੀਤੀ ਦੀਦੀ ਨੂੰ ਮੇਰੇ ਨਾਲ ਇੱਕ ਘਰ ਵਿੱਚ ਵਿਆਹ ਕੇ, ਉਹ ਤਾਂ ਇੰਨਾ ਸ਼ਰੀਕਾ ਕਰਦੀ ਹੈ ਕਿ ਸ਼ਾਇਦ ਜੇ ਕੋਈ ਉਹਦੀ ਜਗ੍ਹਾ ਹੋਰ ਕੁੜੀ ਹੁੰਦੀ ਉਹ ਵੀ ਇੰਨਾ ਸ਼ਰੀਕਾ ਨਾ ਕਰਦੀ। ਇਹ ਤਾਂ ਬਸ ਸਾਰਾ ਦਿਨ ਮੇਰੀ ਪੜ੍ਹਾਈ 'ਤੇ ਹੀ ਦੰਦ ਮਾਰਦੀ ਰਹਿੰਦੀ ਆ। ਇੱਕ ਦਿਲ ਕਰਦਾ ਬਸ ਮੈਂ ਘਰ ਹੀ ਬੈਠ ਜਾਵਾਂ, ਨਾਲੇ ਮੈਂ ਸਾਰਾ ਕੰਮ ਕਰਵਾ ਕੇ ਫੇਰ ਜਾਂਦੀ ਆ। ਬਸ ਉਹਨੂੰ ਇਹ ਲੱਗਦਾ ਰਹਿੰਦਾ ਕਿ ਸਾਰੇ ਇਹਦੀਆਂ ਤਾਰੀਫਾਂ ਕਰਦੇ ਆ। ਜਦੋਂ ਮੈਂ ਤੇ ਪਾਲ ਕਿਤੇ ਦੋਵੇਂ ਇਕੱਠੇ ਬੈਠੇ ਹੁੰਦੇ ਆ ਤੇ ਉਹ ਸਾਨੂੰ ਹੱਸਦੇ ਖੇਡਦੇ ਵੇਖਦੀ ਤਾਂ ਫਿਰ ਵੀ ਉਹ ਸਾਨੂੰ ਵੇਖ ਕੇ ਸੜ ਜਾਂਦੀ ਤੇ ਮੈਨੂੰ ਰੂਮ ਵਿੱਚੋਂ ਬਾਹਰ ਆਈ ਨੂੰ ਕਹਿਣ ਲੱਗ ਜਾਂਦੀ, ਐਵੇਂ ਅੰਦਰ ਬੈਠੀ ਦੰਦੀਆਂ ਕੱਢੀ ਜਾਂਦੀ ਆ, ਚੁੱਪ ਕਰਕੇ ਕੋਈ ਕੰਮ ਨਹੀਂ ਹੁੰਦਾ ਤੇਰੇ ਤੋਂ। ਮੈਂ ਬੜਾ ਚੁੱਪ ਰਹਿੰਦੀ ਕਿ ਚੱਲ ਕਿਉਂ ਕਿਸੇ ਨੂੰ ਜਲੂਸ ਦਿਖਾਉਣਾ, ਪਰ ਉਹ ਹਟਦੀ ਹੀ ਨਹੀਂ ਸੀ। ਹੁਣ ਮੈਨੂੰ ਪ੍ਰਾਈਵੇਟ ਜੋਬ ਮਿਲ ਗਈ ਸੀ, ਪਰ ਪਾਲ ਅਜੇ ਤੱਕ ਘਰ ਹੁੰਦੇ ਸੀ, ਅਜੇ ਤੱਕ ਉਹਨਾਂ ਨੂੰ ਜੋਬ ਨਹੀਂ ਮਿਲੀ ਸੀ। ਮੈਂ ਪਾਲ ਨੂੰ ਕਿਹਾ ਕਿ ਤੁਸੀਂ ਮੈਨੂੰ ਸਕੂਟਰੀ ਲੈ ਦੇਵੋ, ਮੈਂ ਸਕੂਟਰੀ 'ਤੇ ਸਕੂਲ ਜਾਇਆ ਕਰੂੰਗੀ। ਉਦੋਂ ਵੀ ਮੇਰੀ ਭੈਣ ਕਹਿਣ ਲੱਗ ਪਈ ਕਿ ਹਾਲਾਤ ਖਰਾਬ ਨੇ, ਐਵੇਂ ਨਾ ਸਕੂਟਰੀ ਸਕਾਟਰੀ ਦੇ ਚੱਕਰ ਵਿੱਚ ਪਵੋ, ਨਾਲੇ ਜੇ ਕੱਲ੍ਹ ਨੂੰ ਕੋਈ ਸਕੂਟਰੀ ਖੋਹ ਕੇ ਲੈ ਗਿਆ ਫਿਰ ਕੌਣ ਜ਼ਿੰਮੇਵਾਰ ਆ। ਮੈਨੂੰ ਵੀ ਗੁੱਸਾ ਆ ਗਿਆ। ਮੈਂ ਆਪਣੀ ਭੈਣ ਨੂੰ ਕਹਿ ਦਿੱਤਾ ਕਿ ਕੋਈ ਚੀਜ਼ ਜਾਂ ਕੋਈ ਗੱਲ ਕਰਨ ਤੋਂ ਪਹਿਲਾਂ ਹੀ ਤੂੰ ਟੋਕ ਦਿੰਨੀ ਆ।
ਫਿਰ ਮੇਰਾ ਕੰਮ ਕਿੱਥੇ ਸਿਰੇ ਚੜ੍ਹਨਾ? ਤਾਂ ਪਾਲ ਕਹਿਣ ਲੱਗਾ, ਚੱਲ ਕੋਈ ਨਾ, ਤੇਰੇ ਤੋਂ ਵੱਡੀ ਇੱਦਾਂ ਨਹੀਂ ਬੋਲੀਦਾ। ਪਰ ਵੱਡੀ ਆ ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਕੋਈ ਵੀ ਗੱਲ 'ਚ ਦਖਲਅੰਦਾਜ਼ੀ ਕਰੂਗੀ। ਨਾਲੇ ਮੈਂ ਤਾਂ ਤੁਹਾਨੂੰ ਕਿਹਾ ਕਿ ਮੈਨੂੰ ਸਕੂਟਰੀ ਲੈ ਦੇਵੋ, ਆਪਾਂ ਤਾਂ ਅਜੇ ਸਲਾਹ ਹੀ ਕਰਦੇ ਸੀ, ਇਹਨੇ ਪਹਿਲਾਂ ਹੀ ਟੋਕ ਵੀ ਦਿੱਤਾ। ਇੱਕ ਦਿਨ ਮੈਂ ਆਪਣੀ ਸੱਸ ਨੂੰ ਪੁੱਛਿਆ ਕਿ ਮੈਂ ਆਪਣੇ ਪੇਕੇ ਰਹਿਣ ਜਾਣਾ, ਮੈਨੂੰ 3-4 ਛੁੱਟੀਆਂ ਸੀ। ਤਾਂ ਮੇਰੀ ਸੱਸ ਮੈਨੂੰ ਕਹਿਣ ਲੱਗੀ, ਚੱਲ ਕੋਈ ਨਾ ਤੂੰ ਰਹਿ ਆ, ਤੇਰੇ ਕੋਲੋਂ ਤਾਂ ਘੱਟ ਹੀ ਪੇਕੇ ਜਾਇਆ ਜਾਂਦਾ, ਤੇਰੀ ਭੈਣ ਤਾਂ ਜਾ ਆਉਂਦੀ ਆ। ਜਦੋਂ ਮੈਂ ਆਪਣੇ ਪੇਕੇ ਘਰ ਗਈ ਤਾਂ ਮੈਂ 3-4 ਦਿਨ ਉੱਥੇ ਆਰਾਮ ਨਾਲ ਰਹੀ ਤੇ ਮੈਂ ਮੰਮੀ ਡੈਡੀ ਨੂੰ ਆਪਣੀ ਭੈਣ ਦਾ ਸਾਰਾ ਹਾਲ ਦੱਸਿਆ। ਤਾਂ ਮੇਰੇ ਮੰਮੀ ਡੈਡੀ ਨੇ ਮੈਨੂੰ ਸਮਝਾਇਆ ਕਿ ਤੈਨੂੰ ਤਾਂ ਉਹਦੇ ਸੁਭਾਅ ਦਾ ਪਤਾ ਹੀ ਆ, ਉਹਨੇ ਤਾਂ ਸਾਡੀ ਗੱਲ ਸੁਣਨੀ ਨਹੀਂ, ਪਰ ਤੂੰ ਤਾਂ ਸਾਡੀ ਸਿਆਣੀ ਧੀ ਆ, ਤੂੰ ਉਹਦੀ ਗੱਲ ਇਗਨੋਰ ਕਰਿਆ ਕਰ। ਜੇ ਤੂੰ ਉਹਦੀਆਂ ਗੱਲਾਂ ਆਪਣੇ ਦਿਲ 'ਤੇ ਲਾਉਣ ਲੱਗ ਗਈ ਤਾਂ ਤੂੰ ਟੈਨਸ਼ਨ 'ਚ ਪੈ ਜਾਵੇਂਗੀ। ਇਸ ਤਰ੍ਹਾਂ ਘਰ ਦੇ ਮੈਨੂੰ ਹੀ ਚੁੱਪ ਕਰਵਾ ਦਿੰਦੇ ਸੀ। ਫਿਰ ਮੈਨੂੰ ਮੰਮੀ ਡੈਡੀ ਦੀ ਗੱਲ ਤਾਂ ਮੰਨਣੀ ਹੀ ਪੈਂਦੀ ਸੀ, ਕਿਉਂਕਿ ਜੇ ਮੈਂ ਜ਼ਿਆਦਾ ਬੋਲਦੀ ਸੀ ਤਾਂ ਫਿਰ ਉਹ ਦੁਖੀ ਹੁੰਦੇ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਐਡਜਸਟਮੈਂਟ ਕਰ ਲੈਣੀ ਆ। ਮੈਂ ਆਪਣੇ ਘਰਦਿਆਂ ਨੂੰ ਤਾਂ ਕਹਿ ਦਿੱਤਾ ਸੀ, ਪਰ ਮੇਰੇ ਲਈ ਬਹੁਤ ਮੁਸ਼ਕਿਲ ਸੀ, ਕਿਉਂਕਿ ਮੇਰੀ ਭੈਣ ਦੀਆਂ ਹਰਕਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਸੀ। ਜਦੋਂ ਮੈਂ ਪਿੰਡ ਵਾਪਸ ਆਈ ਤਾਂ ਮੈਂ ਵੇਖਿਆ ਕਿ ਪਾਲ ਮੇਰੇ ਨਾਲ ਕੁਝ ਬਦਲੇ ਬਦਲੇ ਲੱਗ ਰਹੇ ਸੀ। ਜਦੋਂ ਵੀ ਮੈਂ ਉਹਨਾਂ ਨਾਲ ਗੱਲ ਕਰਦੀ ਸੀ ਤਾਂ ਉਹ ਮੇਰੀ ਗੱਲ ਦਾ ਉਲਟਾ ਹੀ ਜਵਾਬ ਦਿੰਦੇ ਸੀ। ਮੈਂ ਹੈਰਾਨ ਰਹਿ ਗਈ ਕਿ ਉਹ ਮੇਰੇ ਨਾਲ ਇੱਦਾਂ ਕਿਉਂ ਕਰ ਰਹੇ ਆ। ਮੈਂ ਇੱਕ ਗੱਲ ਇਹ ਵੀ ਨੋਟ ਕੀਤੀ ਸੀ ਕਿ ਜਦੋਂ ਮੈਂ ਉੱਥੇ ਗਈ ਸੀ ਤਾਂ ਮੇਰੇ ਨਾਲ ਫੋਨ 'ਤੇ ਗੱਲ ਵੀ ਬਹੁਤ ਘੱਟ ਕਰਦੇ ਸੀ। ਜਦੋਂ ਵੀ ਮੈਂ ਫੋਨ ਕਰਦੀ ਤਾਂ ਮੈਨੂੰ ਕਹਿ ਦਿੰਦੇ ਸੀ ਮੈਂ ਥੋੜ੍ਹਾ ਬਿਜ਼ੀ ਹਾਂ, ਫਿਰ ਗੱਲ ਕਰਦਾ। ਬਲਕਿ ਇੱਥੇ ਤਾਂ ਉਹ ਬਿਲਕੁਲ ਫ੍ਰੀ ਹੁੰਦੇ ਸੀ, ਪਰ ਜਦੋਂ ਵੀ ਮੈਂ ਉਹਨਾਂ ਨਾਲ ਕੋਈ ਗੱਲ ਕਰਦੀ ਸੀ ਤਾਂ ਉਹ ਮੈਨੂੰ ਪੁੱਠਾ ਹੀ ਬੋਲਦੇ ਸੀ। ਪਰ ਮੈਨੂੰ ਬਿਲਕੁਲ ਵੀ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਇੱਦਾਂ ਕਿਉਂ ਕਰ ਰਹੇ ਆ। ਮੈਂ ਪਾਲ ਨੂੰ ਕਿਹਾ ਕਿ ਤੁਹਾਨੂੰ ਕੀ ਹੋ ਗਿਆ, ਜਦੋਂ ਮੈਂ ਤੁਹਾਨੂੰ ਕੋਈ ਗੱਲ ਪੁੱਛਦੀ ਹਾਂ ਤਾਂ ਤੁਸੀਂ ਉਲਟਾ ਹੀ ਜਵਾਬ ਦਿੰਦੇ ਹੋ। ਤਾਂ ਪਾਲ ਮੈਨੂੰ ਕਹਿਣ ਲੱਗੇ, ਮੈਨੂੰ ਕੀ ਹੋਣਾ, ਮੈਂ ਤਾਂ ਚੰਗਾ ਭਲਾ, ਜੋ ਹੋਣਾ ਸੀ ਤੈਨੂੰ ਹੋਇਆ। ਮੈਂ ਕਿਹਾ ਕੀ ਹੋ ਗਿਆ? ਤਾਂ ਉਹ ਮੈਨੂੰ ਕਹਿਣ ਲੱਗੇ ਕਿ ਹੁਣ 4 ਛੁੱਟੀਆਂ ਸੀ, ਤੂੰ ਚੁੱਪ ਕਰਕੇ ਆਪਣੇ ਪੇਕੇ ਚਲੀ ਗਈ, ਆਪਾਂ ਕਿਤੇ ਘੁੰਮ ਆਉਂਦੇ, ਤੂੰ ਇੱਕ ਵਾਰ ਵੀ ਨਹੀਂ ਕਿਹਾ ਕਿ ਇਹ ਟਾਈਮ ਮੈਂ ਤੁਹਾਡੇ ਨਾਲ ਬਤੀਤ ਕਰ ਲੈਂਦੀ ਹਾਂ। ਮੈਂ ਪਾਲ ਦੇ ਮੂੰਹੋਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਂ ਕਿਹਾ ਮੈਂ ਤਾਂ ਪੇਕੇ ਬਹੁਤ ਘੱਟ ਜਾਂਦੀ ਹਾਂ, ਮੈਂ ਤਾਂ ਹੁਣ ਕਿੰਨੇ ਟਾਈਮ ਬਾਅਦ ਰਹਿ ਕੇ ਆਈ ਹਾਂ, ਮੇਰਾ ਵੀ ਦਿਲ ਕਰਦਾ ਸੀ ਆਪਣੇ ਮਾਂ ਪਿਓ ਨੂੰ ਮਿਲਣ ਨੂੰ। ਨਾਲੇ ਜੇ ਤੁਹਾਡਾ ਦਿਲ ਕਰਦਾ ਸੀ ਘੁੰਮਣ ਫਿਰਨ ਦਾ ਤਾਂ ਤੁਸੀਂ ਮੈਨੂੰ ਦੱਸਿਆ ਤਾਂ ਹੈ ਨਹੀਂ, ਫਿਰ ਮੈਂ ਪੇਕੇ ਜਾਣ ਦਾ ਪਲਾਨ ਕੈਂਸਲ ਕਰ ਦੇਣਾ ਸੀ, ਉੱਦਾਂ ਮਿਲ ਕੇ ਮੋੜ ਆਉਣਾ ਸੀ, ਪਰ ਤੁਸੀਂ ਤਾਂ ਮੇਰੇ ਕੋਲ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਤਾਂ ਮੈਨੂੰ ਪਾਲ ਕਹਿਣ ਲੱਗੇ, ਜੇ ਤੈਨੂੰ ਆਪਣੇ ਆਸ਼ਿਕ ਨਾਲੋਂ ਵੇਹਲ ਮਿਲੇ ਫੇਰ ਹੀ ਆ। ਮੈਂ ਇਹ ਗੱਲ ਸੁਣ ਕੇ ਪਾਲ ਦੇ ਮੂੰਹ ਵੱਲ ਵੇਖਦੀ ਰਹਿ ਗਈ। ਮੈਂ ਕਿਹਾ ਕਿਹੜਾ ਆਸ਼ਿਕ, ਕਿਹਦੀ ਗੱਲ ਕਰ ਰਹੇ ਹੋ? ਤਾਂ ਪਾਲ ਕਹਿਣ ਲੱਗਾ, ਤੈਨੂੰ ਵੀ ਸਭ ਕੁਝ ਪਤਾ ਹੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ, ਜੋ ਤੇਰਾ ਪਾਸਟ ਸੀ ਤੂੰ ਮੈਨੂੰ ਨਹੀਂ ਦੱਸਿਆ, ਪਰ ਮੈਨੂੰ ਪਤਾ ਲੱਗ ਗਿਆ। ਮੈਂ ਕਿਹਾ, ਮੈਨੂੰ ਸਮਝ ਨਹੀਂ ਲੱਗ ਰਹੀ ਕਿ ਕਿਹੜੇ ਪਾਸਟ ਦੀ ਗੱਲ ਕਰ ਰਹੇ ਆ, ਕਿਉਂਕਿ ਮੇਰੇ ਪਾਸਟ ਵਿੱਚ ਤਾਂ ਕੋਈ ਮੇਰਾ ਆਸ਼ਿਕ ਨਹੀਂ ਸੀ, ਮੈਂ ਤਾਂ ਕਦੇ ਇੱਦਾਂ ਦਾ ਕੰਮ ਹੀ ਨਹੀਂ ਕੀਤਾ ਸੀ। ਤਾਂ ਪਾਲ ਨੂੰ ਮੈਂ ਪੁੱਛਿਆ ਕਿ ਤੁਹਾਨੂੰ ਕਿਹਨੇ ਇਹ ਗੱਲਾਂ ਕਹੀਆਂ ਨੇ, ਨਾਲੇ ਤੁਹਾਡੇ ਕੋਲ ਕੀ ਪ੍ਰੂਫ ਆ? ਤਾਂ ਪਾਲ ਕਹਿਣ ਲੱਗੇ, ਬਸ ਮੈਨੂੰ ਦੱਸਿਆ ਕਿਸੇ ਨੇ। ਮੇਰੇ ਵਾਰ-ਵਾਰ ਪੁੱਛਣ 'ਤੇ ਪਾਲ ਨੇ ਮੈਨੂੰ ਦੱਸਿਆ ਕਿ ਮੈਨੂੰ ਸਭ ਕੁਝ ਭਾਬੀ ਨੇ ਦੱਸਿਆ, ਜੇ ਇਹ ਗੱਲ ਝੂਠ ਹੁੰਦੀ ਤਾਂ ਉਹ ਇਹ ਗੱਲਾਂ ਥੋੜ੍ਹੀ ਮੈਨੂੰ ਦੱਸਦੇ। ਤੂੰ ਮੈਨੂੰ ਅੱਜ ਤੱਕ ਧੋਖੇ ਵਿੱਚ ਰੱਖਿਆ, ਮੈਨੂੰ ਪਤਾ ਤੂੰ ਪੇਕੇ ਵੀ ਇਸ ਕਰਕੇ ਹੀ ਗਈ ਸੀ ਕਿਉਂਕਿ ਉਹ ਮੁੰਡਾ ਤੇਰਾ ਆਸ਼ਿਕ ਤੇਰੇ ਪੇਕਿਆਂ ਦਾ ਹੀ ਆ। ਮੈਂ ਤਾਂ ਪਾਲ ਦੇ ਮੂੰਹ ਵੱਲ ਵੇਖਦੀ ਰਹਿ ਗਈ ਤੇ ਮੈਂ ਹੈਰਾਨ ਰਹਿ ਗਈ ਕਿ ਮੇਰੀ ਭੈਣ ਇਸ ਹੱਦ ਤੱਕ ਡਿੱਗ ਸਕਦੀ ਆ ਕਿ ਉਹਨੇ ਮੇਰੇ ਪੇਕੇ ਜਾਣ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਮੇਰੇ ਖਿਲਾਫ ਭੜਕਾ ਦਿੱਤਾ, ਉਹ ਵੀ ਝੂਠੀਆਂ ਗੱਲਾਂ ਕਹਿ ਕੇ। ਇੱਕ ਪਾਸੇ ਗੁੱਸਾ ਵੀ ਆ ਰਿਹਾ ਸੀ ਤੇ ਹੈਰਾਨੀ ਵੀ ਹੋ ਰਹੀ ਸੀ। ਮੈਂ ਬਹੁਤ ਰੋ ਰਹੀ ਸੀ ਕਿਉਂਕਿ ਪਾਲ ਵੀ ਮੈਨੂੰ ਬਹੁਤ ਬੋਲ ਰਹੇ ਸੀ। ਮੈਂ ਉਸੇ ਟਾਈਮ ਆਪਣੀ ਭੈਣ ਨੂੰ ਬੁਲਾਇਆ ਤੇ ਉਹਨੂੰ ਕਿਹਾ ਕਿ ਤੁਸੀਂ ਕੀ ਗੱਲਾਂ ਪਾਲ ਨੂੰ ਕਹਿ ਦਿੱਤੀਆਂ? ਤਾਂ ਉਹ ਕਹਿਣ ਲੱਗੀ, ਮੈਂ ਤਾਂ ਕੁਝ ਨਹੀਂ ਕਿਹਾ। ਤੇ ਮੈਂ ਕਿਹਾ, ਜੇ ਤੇਰੇ ਕੋਲ ਪ੍ਰੂਫ ਆ ਤਾਂ ਹੁਣੇ ਪੇਸ਼ ਕਰ, ਨਹੀਂ ਤਾਂ ਫਿਰ ਇਸ ਘਰ ਵਿੱਚ ਜਾਂ ਮੈਂ ਰਹੂੰਗੀ ਤੇ ਜਾਂ ਤੂੰ ਰਹੇਂਗੀ। ਤਾਂ ਉਹ ਡਰ ਗਈ। ਤਾਂ ਮੇਰੀ ਸੱਸ ਨੇ ਵੀ ਕਹਿ ਦਿੱਤਾ ਕਿ ਜੇ ਤੇਰੇ ਕੋਲ ਪ੍ਰੂਫ ਆ ਤਾਂ ਹੁਣੇ ਲਿਆ, ਅਸੀਂ ਇਹਨੂੰ ਹੁਣੇ ਘਰੋਂ ਕੱਢ ਦਿਆਂਗੇ, ਨਹੀਂ ਤਾਂ ਫਿਰ ਇਸ ਘਰ ਵਿੱਚੋਂ ਤੈਨੂੰ ਜਾਣਾ ਪਊਗਾ। ਤਾਂ ਮੇਰੀ ਭੈਣ ਕਹਿਣ ਲੱਗੀ, ਲੈ ਪ੍ਰੂਫ ਮੈਂ ਕਿੱਥੋਂ ਲੈ ਕੇ ਆਵਾਂ, ਬਸ ਮੈਨੂੰ ਜਿੰਨੀ ਗੱਲ ਪਤਾ ਸੀ ਮੈਂ ਦੱਸ ਦਿੱਤੀ। ਫਿਰ ਮੇਰੇ ਸੱਸ ਸਹੁਰੇ ਨੇ ਮੇਰੇ ਮੰਮੀ ਡੈਡੀ ਨੂੰ ਘਰ ਬੁਲਾ ਲਿਆ। ਸਾਰੇ ਭੜਕ ਚੁੱਕੇ ਸੀ ਕਿਉਂਕਿ ਮੇਰੀ ਭੈਣ ਨੇ ਗੱਲ ਹੀ ਇੱਦਾਂ ਦੀ ਕਹੀ ਸੀ। ਮੈਨੂੰ ਤਾਂ ਉਸ ਟਾਈਮ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹ ਮੇਰੀ ਭੈਣ ਨਹੀਂ ਬਲਕਿ ਇੱਕ ਦੁਸ਼ਮਣ ਭੈਣ ਦੇ ਰੂਪ ਵਿੱਚ ਆਈ ਆ, ਜੋ ਮੇਰਾ ਹੀ ਘਰ ਖਰਾਬ ਕਰਨ 'ਤੇ ਲੱਗੀ ਹੋਈ ਸੀ। ਉਹਨੇ ਮੇਰੇ ਨਾਲ ਮੇਰੇ ਘਰ ਵਾਲੇ ਦਾ ਮੋਹ ਵੀ ਨਹੀਂ ਜਰਿਆ। ਜਦੋਂ ਮੇਰੇ ਮੰਮੀ ਡੈਡੀ ਘਰ ਆਏ ਤਾਂ ਉਹ ਕਹਿਣ ਲੱਗੇ ਕਿ ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਸਾਡੀ ਵੱਡੀ ਕੁੜੀ ਝੂਠ ਬੋਲ ਰਹੀ ਆ। ਜਦੋਂ ਮੰਮੀ ਡੈਡੀ ਨੇ ਮੇਰੀ ਭੈਣ ਨੂੰ ਇਹ ਗੱਲ ਪੁੱਛੀ ਤਾਂ ਮੇਰੀ ਭੈਣ ਚੁੱਪ ਕਰਕੇ ਖੜ੍ਹੀ ਸੀ। ਤਾਂ ਡੈਡੀ ਨੇ ਕਹਿ ਦਿੱਤਾ ਕਿ ਜੇ ਅੱਜ ਤੂੰ ਸੱਚ ਨਾ ਦੱਸਿਆ ਤਾਂ ਅਸੀਂ ਵੀ ਹਮੇਸ਼ਾ ਲਈ ਤੇਰੇ ਨਾਲ ਰਿਸ਼ਤਾ ਤੋੜ ਦੇਵਾਂਗੇ। ਤੇ ਉੱਧਰ ਮੇਰੀ ਸੱਸ ਨੇ ਵੀ ਕਹਿ ਦਿੱਤਾ ਸੀ ਕਿ ਸੱਚ ਦੱਸ, ਨਹੀਂ ਤਾਂ ਫਿਰ ਮੈਂ ਵੀ ਤੈਨੂੰ ਘਰੋਂ ਕੱਢ ਦਿਆਂਗੀ। ਤਾਂ ਮੇਰੀ ਭੈਣ ਰੋਂਦੀ ਹੋਈ ਕਹਿਣ ਲੱਗੀ, ਮੈਂ ਤਾਂ ਉੱਦਾਂ ਹੀ ਪਾਲ ਨੂੰ ਕਹਿ ਦਿੱਤਾ ਸੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਆ। ਮੇਰੀ ਭੈਣ ਕਹਿੰਦੀ, ਇਹ ਆਪਣੇ ਆਪ 'ਚ ਜ਼ਿਆਦਾ ਸਮਾਰਟ ਬਣਦੀ ਆ, ਮੇਰੇ ਪੇਕੇ ਘਰ ਵੀ ਸਾਰੇ ਇਹਨੂੰ ਕਹਿੰਦੇ ਸੀ ਕਿ ਕੁੜੀ ਪੜ੍ਹਨ 'ਚ ਬਹੁਤ ਹੁਸ਼ਿਆਰ ਆ, ਸਾਰੇ ਇਹਦੀਆਂ ਹੀ ਸਿਫਤਾਂ ਕਰਦੇ ਸੀ, ਤੇ ਹੁਣ ਇੱਥੇ ਆ ਕੇ ਵੀ ਤੁਸੀਂ ਸਾਰੇ ਇਹਨੂੰ ਹੀ ਚੰਗਾ ਸਮਝਦੇ ਹੋ, ਮੈਨੂੰ ਕੋਈ ਪਿਆਰ ਨਹੀਂ ਕਰਦਾ। ਤੁਸੀਂ ਸਾਰੇ ਇਹੀ ਸੋਚਦੇ ਹੋ ਕਿ ਮੈਂ ਤਾਂ ਇੱਕ ਹਾਊਸ ਵਾਈਫ ਹਾਂ ਤੇ ਇਹ ਕਮਾ ਕੇ ਲਿਆਉਂਦੀ ਆ, ਤੁਸੀਂ ਸਾਰੇ ਇਹਦਾ ਜ਼ਿਆਦਾ ਮੋਹ ਕਰਦੇ ਹੋ। ਤਾਂ ਮੇਰੀ ਸੱਸ ਕਹਿਣ ਲੱਗੀ, ਤੈਨੂੰ ਇੱਦਾਂ ਕਿਉਂ ਲੱਗਿਆ? ਮੈਂ ਤਾਂ ਤੁਹਾਨੂੰ ਦੋਵਾਂ ਨੂੰ ਬਰਾਬਰ ਰੱਖਦੀ ਹਾਂ। ਮੈਂ ਤਾਂ ਸਗੋਂ ਇਹ ਸੋਚਦੀ ਹੁੰਦੀ ਹਾਂ ਕਿ ਚੱਲ ਇੱਕ ਨੂੰਹ ਘਰ ਸਾਂਭਦੀ ਆ ਤੇ ਦੂਜੀ ਨੌਕਰੀ ਕਰਦੀ ਆ, ਜੇ ਤੂੰ ਘਰ ਨਾ ਸਾਂਭਦੀ ਹੁੰਦੀ ਤਾਂ ਇਹ ਜੋਬ ਕਿੱਦਾਂ ਕਰ ਲੈਂਦੀ? ਤੈਨੂੰ ਐਵੇਂ ਵਹਿਮ ਪੈ ਗਿਆ।
ਅਸੀਂ ਤੈਨੂੰ ਵੀ ਓਨਾ ਹੀ ਪਿਆਰ ਕਰਦੇ ਜਿੰਨਾ ਇਹਨੂੰ ਪਿਆਰ ਕਰਦੇ। ਸਾਡੇ ਲਈ ਤਾਂ ਦੋਵਾਂ 'ਚ ਕੋਈ ਫਰਕ ਨਹੀਂ ਆ। ਪਾਲ ਵੀ ਆਪਣੀ ਭਾਬੀ ਨੂੰ ਕਹਿਣ ਲੱਗੇ ਕਿ ਤੁਸੀਂ ਮੇਰੇ ਨਾਲ ਐਡਾ ਵੱਡਾ ਝੂਠ ਬੋਲਿਆ, ਤੁਹਾਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ? ਤੁਸੀਂ ਮੇਰਾ ਘਰ ਖਰਾਬ ਕਰਨ ਲਈ ਕੋਈ ਵੀ ਕਸਰ ਨਹੀਂ ਛੱਡੀ। ਇਸ ਤਰ੍ਹਾਂ ਮੇਰੀ ਭੈਣ ਸਾਰੇ ਪਰਿਵਾਰ ਤੋਂ ਮਾਫੀ ਮੰਗਣ ਲੱਗੀ। ਬੇਸ਼ੱਕ ਸਾਰਿਆਂ ਨੇ ਉਹਨੂੰ ਮਾਫ ਕਰ ਦਿੱਤਾ ਤੇ ਘਰ ਰੱਖ ਵੀ ਲਿਆ, ਪਰ ਹੁਣ ਮੇਰਾ ਉਹਦੇ ਨਾਲ ਬਿਲਕੁਲ ਵੀ ਮਨ ਨਹੀਂ ਮਿਲਦਾ ਸੀ। ਤੇ ਮੇਰੇ ਮੰਮੀ ਡੈਡੀ ਨੇ ਵੀ ਮੇਰੀ ਵੱਡੀ ਭੈਣ ਨੂੰ ਕਿਹਾ ਕਿ ਤੇਰੇ ਤੋਂ ਸਾਨੂੰ ਇਹ ਉਮੀਦ ਨਹੀਂ ਸੀ। ਪਾਲ ਮੇਥੋਂ ਵਾਰ-ਵਾਰ ਮਾਫੀ ਮੰਗ ਰਹੇ ਸੀ। ਬੇਸ਼ੱਕ ਮੈਂ ਪਾਲ ਨੂੰ ਮਾਫ ਕਰ ਦਿੱਤਾ ਸੀ, ਪਰ ਮੈਂ ਪਾਲ ਨੂੰ ਸਮਝਾਇਆ ਸੀ ਕਿ ਆਪਣੇ ਹਮਸਫਰ ਤੇ ਕੋਈ ਵੀ ਇਲਜ਼ਾਮ ਲਾਉਣ ਤੋਂ ਪਹਿਲਾਂ ਇੱਕ ਵਾਰ ਉਸ ਨਾਲ ਗੱਲ ਕਰ ਲੈਣੀ ਚਾਹੀਦੀ ਆ। ਕਿਸੇ ਦੇ ਪਿੱਛੇ ਲੱਗ ਕੇ ਆਪਣਾ ਘਰ ਨਹੀਂ ਖਰਾਬ ਕਰੀਦਾ, ਫਿਰ ਚਾਹੇ ਉਹ ਆਪਣਾ ਕੋਈ ਰਿਸ਼ਤੇਦਾਰ ਜਾਂ ਆਪਣਾ ਘਰ ਦਾ ਹੀ ਹੋਵੇ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।